Giani Harpreet Singh ਦੀਆਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਫੈਸਲਾ ਲਿਆ। ਇਸ ਦੌਰਾਨ ਗਿਆਨੀ ਜਗਤਾਰ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਕਾਰਜਕਾਰੀ ਜਥੇਦਾਰ ਲਾਇਆ ਗਿਆ ਹੈ। Giani Harpreet Singh ਖਿਲਾਫ ਲੱਗੇ ਦੋਸ਼ਾਂ ਦੀ ਜਾਂਚ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਦੇ ਆਧਾਰ ਤੇ ਫੈਸਲਾ ਲਿਆ ਗਿਆ ਹੈ। ਕਮੇਟੀ ਨੂੰ ਪਹਿਲਾਂ ਜਾਂਚ ਵਾਸਤੇ ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ ਸੀ, ਪਰ ਬਾਅਦ ਦੇ ਵਿੱਚ ਇਹ ਸਮਾਂ ਇੱਕ ਮਹੀਨੇ ਵਾਸਤੇ ਹੋਰ ਵਧਾ ਦਿੱਤਾ ਗਿਆ। ਮੀਟਿੰਗ ਦੇ ਵਿੱਚ Giani Harpreet Singh ਦੀ ਜਾਂਚ ਕਰ ਰਹੀ ਕਮੇਟੀ ਦੀ ਰਿਪੋਰਟ ਨੂੰ ਸਵੀਕਾਰ ਕਰ ਲਿਆ ਗਿਆ, ਜਿਸ ਤੋਂ ਬਾਅਦ Giani Harpreet Singh ਦੀਆਂ ਸੇਵਾਵਾਂ ਖਤਮ ਕਰਨ ਦਾ ਫੈਸਲਾ ਹੋਇਆ। ਇਸ ਦੌਰਾਨ ਕੁਝ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਇਸ ਫੈਸਲੇ ਦਾ ਵਿਰੋਧ ਕੀਤਾ, ਪਰ ਫੈਸਲਾ ਬਹੁਮਤ ਨਾਲ ਲਿਆ ਗਿਆ। Giani Harpreet Singh ਨੂੰ ਸ਼੍ਰੋਮਣੀ ਕਮੇਟੀ ਨੇ ਪਹਿਲਾਂ ਹੀ ਮੁਅੱਤਲ ਕੀਤਾ ਹੋਇਆ ਸੀ। ਉਹਨਾਂ ਵਿਰੁੱਧ ਅਨੁਸ਼ਾਸਨੀ ਕਾਰਵਾਈ ਦੀ ਪ੍ਰਕਿਰਿਆ ਜਾਰੀ ਸੀ। ਜਥੇਦਾਰ Giani Harpreet Singh ਵੱਲੋਂ ਡਿਊਟੀਆਂ ਦੀ ਕਥਿਤ ਉਲੰਘਣਾ ਅਤੇ ਪ੍ਰਬੰਧਕੀ ਬੇਨਿਯਮੀਆਂ ਦੀ ਜਾਂਚ ਲਈ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਾਂਚ ਕਮੇਟੀ ਦਾ ਗਠਨ ਕੀਤਾ ਗਿਆ ਸੀ। ਹੁਣ ਇਸ ਦੇ ਵਿਚਾਲੇ Giani Harpreet Singh ਖਿਲਾਫ ਐਸਜੀਪੀਸੀ ਦੀ ਕਾਰਵਾਈ ਤੇ ਉਹਨਾਂ ਨੇ ਤਿੱਖਾ ਪ੍ਰਤੀਕਰਮ ਦਿੱਤਾ ਹੈ। ਸੇਵਾਵਾਂ ਖਤਮ ਹੋਣ ਮਗਰੋਂ Giani Harpreet Singh ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਭਲਾ ਹੋਇਆ ਮੇਰਾ ਚਰਖਾ ਟੁੱਟਿਆ, ਜਿੰਦ ਜਾਨ ਤੋਂ ਛੁੱਟੇ। ਉਹਨਾਂ ਕਿਹਾ ਕਿ ਜਦੋਂ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਾਰਗ ਹੋਇਆ ਸੀ, ਉਦੋਂ ਵੀ ਇਹੀ ਸ਼ਬਦ ਗਾਇਆ ਸੀ। ਉਹਨਾਂ ਨੇ ਕਿਹਾ ਕਿ ਐਵੇਂ ਹੀ ਹੋਣਾ ਸੀ, ਮੈਨੂੰ ਦੋ ਦਸੰਬਰ ਤੋਂ ਬਾਅਦ ਅਹਿਸਾਸ ਹੋਇਆ ਸੀ ਕਿ ਮੇਰੀਆਂ ਸੇਵਾਵਾਂ ਖਤਮ ਕੀਤੀਆਂ ਜਾਣਗੀਆਂ ਤੇ ਉਹੀ ਹੋਇਆ। ਉਹਨਾਂ ਨੇ ਕਿਹਾ ਕਿ ਮੇਰੇ ਨਾਲ ਕੋਈ ਪਹਿਲੀ ਵਾਰ ਧੱਕਾ ਨਹੀਂ ਹੋਇਆ, ਜਦੋਂ ਧੱਕਾ ਕਰਨਾ ਹੋਵੇ ਫਿਰ ਮਰਿਆਦਾ ਨਹੀਂ ਦੇਖੀ ਜਾਂਦੀ। ਉਹਨਾਂ ਨੇ ਕਿਹਾ ਕਿ ਮੇਰੇ ਤੋਂ ਪਹਿਲਾਂ ਵੀ ਜਥੇਦਾਰਾਂ ਦੇ ਨਾਲ ਅਜਿਹੀ ਹੀ ਧੱਕੇਸ਼ਾਹੀ ਹੋਈ ਹੈ। ਅੱਗੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਇਸ ਦੇ ਨਾਲ ਹੀ ਇਹ ਸਵਾਲ ਉੱਠ ਰਿਹਾ ਹੈ ਕਿ ਉਹ ਸਿਆਸਤ ਦੇ ਵਿੱਚ ਐਂਟਰੀ ਕਰਨਗੇ। ਇਸ ਤੇ ਵੱਡਾ ਬਿਆਨ ਉਹਨਾਂ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ। Giani Harpreet Singh ਨੇ ਹੋਰ ਕੀ ਕੁਝ ਕਿਹਾ, ਕੀ ਖੁਲਾਸੇ ਕੀਤੇ ਨੇ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਭਲਾ ਹੋਆ ਮੇਰਾ ਚਰਖਾ ਟੁੱਟਾ, ਜਿੰਦ ਜੱਬ ਛੁੱਟੀ। ਮੈਂ ਜਦੋਂ ਅਕਾਲ ਤਖਤ ਸਾਹਿਬ ਤੋਂ ਫਾਰਗ ਹੋਇਆ ਸੀਗਾ ਜਥੇਦਾਰੀ ਤੋਂ, ਉਦੋਂ ਵੀ ਮੈਂ ਸ਼ਬਦ ਕਹੇ ਸੀ, ਹੁਣ ਵੀ ਮੈਂ ਸ਼ਬਦ ਕਹਿਣਾ,
ਕੀ
ਔਰ ਇਹੋ ਹੀ ਹੋਣਾ ਸੀ। ਇਹ ਮੈਨੂੰ ਜਿਹੜਾ ਹੈਗਾ ਦੋ ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਤੇ ਮੇਰੀਆਂ ਸੇਵਾਵਾਂ ਹੁਣ ਖਤਮ ਕੀਤੀਆਂ ਜਾਣਗੀਆਂ, ਤੇ ਹੋ ਗਈਆਂ ਜੀ, ਕੋਈ ਚੱਕਰ ਨਹੀਂ।
ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀ?
ਨਹੀਂ, ਮੈਂ ਤਾਲਮੇਲ ਕੀਤਾ ਨਾ ਕੀਤਾ, ਮੈਂ ਜਾਣਿਆ ਨਹੀਂ ਸੀ ਉਦੋਂ ਜੀ ਬਸ।
ਅੱਛਾ, ਇਸ
ਹੂੰ, ਕਿਉਂਕਿ ਜਿੰਨਾ ਚਿਰ ਮੈਂ ਜਥੇਦਾਰ ਸੀਗਾ ਤੇ ਤਿੰਨ ਮੈਂਬਰੀ ਕਮੇਟੀ ਦੇ ਅੱਗੇ ਪੇਸ਼ ਹੋਣਾ ਅਹੁਦੇ ਦੀ ਤੋਹੀਨ ਸੀ, ਮੈਂ ਨਹੀਂ ਕਰਾ ਸਕਦਾ ਸੀ।
ਠੀਕ ਹੈ ਜੀ। ਤੇ ਜਿਸ ਤਰ੍ਹਾਂ ਇਹ ਸਾਰਾ ਵਾਪਰਿਆ ਵਰਤਾਰਾ, ਉਹਨੂੰ ਕਿਵੇਂ ਦੇਖਦੇ ਹੋ ਭਵਿੱਖ ਦੇ ਵਿੱਚ?
ਜਿਸ ਚੀਜ਼ ਦਾ ਪਹਿਲੋਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ, ਤੇ ਫਿਰ ਉਦੋਂ ਉਹ ਹੈਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ। ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ, ਦੋ ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ ਇੱਕ ਸੌ ਦਸ ਪਰਸੈਂਟ ਹੋ ਗਿਆ ਸੀ ਕਿ ਮੇਰੀਆਂ ਸੇਵਾਵਾਂ ਜਿਹੜੀਆਂ ਹੁਣ ਸਮਾਪਤ ਹੋਣਗੀਆਂ, ਉਹ ਹੋ ਗਈਆਂ ਜੀ।
ਸਿੰਘ ਸਾਹਿਬ, ਸ- ਸਮਾਂ ਪਿਆ ਹੈਗਾ ਤੁਹਾਡਾ ਫਿਰ ਬੇਸ਼ੱਕ ਸੱਤ ਸਾਲ ਦਾ ਪਿਆ।
ਪਤਾ ਨਹੀਂ ਮੈਨੂੰ ਕੀ ਕੀਤਾ ਜੀ, ਉਹ ਆਰਡਰ ਪੜ੍ਹਨ ਤੋਂ ਬਾਅਦ ਪਤਾ ਲੱਗੂਗਾ ਜੀ ਕੀ ਹੈ ਕੀ ਨਹੀਂ।
ਤੁਸੀਂ ਰਿਜ਼ਾਈਨ ਭੇਜੋਗੇ ਤੁਹਾਨੂੰ?
ਨਹੀਂ, ਅਜੇ ਕੋਈ ਪਤਾ ਨਹੀਂਗਾ ਮੈਂ ਕੀ ਕੀਤਾ ਇਹਨਾਂ ਨੇ, ਮਤੇ 'ਚ ਕੀ ਲਿਖਦੇ ਨੇ ਕੀ ਨਹੀਂ ਲਿਖਦੇ, ਉਦੋਂ ਬਾਅਦ ਪਤਾ।
ਇਹ ਇੰਨਾ ਕਨਫਰਮ ਹੋ ਗਿਆ ਜੀ ਇਕੱਲਾ ਜਥੇਦਾਰੀ ਤੋਂ ਤੁਹਾਨੂੰ ਫਾਰਗ ਕੀਤਾ ਜਾਂ ਇੱਕ ਮੁਲਾਜ਼ਮ?
ਪਤਾ ਨਹੀਂ ਮੈਨੂੰ ਅਜੇ ਕੁਛ ਨਹੀਂ ਪਤਾ ਜੀ, ਪਰ ਜੋ ਵੀ ਹੋਇਆ
ਅੱਛਾ,
ਸਰ, ਚੱਲੀ ਜਾ ਰਹੇ, ਚੱਲੀ ਜਾ ਰਹੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਭਵਿੱਖ ਦੀ ਯੋਜਨਾ ਕੀ ਹੈ ਜੀ, ਜਿਸ ਤਰ੍ਹਾਂ ਕਿਆਸ ਰਾਈਆਂ ਚੱਲ ਰਹੀਆਂ ਕਾਫੀ?
ਆਵਾਜ਼ ਆ ਰਹੀ ਹੈ ਜੀ ਉਹਨਾਂ ਦੀ?
ਭਵਿੱਖ ਦੀ ਯੋਜਨਾ ਤਾਂ ਅਕਾਲ ਪੁਰਖ ਦੇ ਵੱਸ ਹੈ, ਕਿਉਂਕਿ ਮੈਂ ਅਕਾਲ ਪੁਰਖ ਤੇ ਭਰੋਸਾ ਰੱਖਣ ਵਾਲਾ।
ਨਹੀਂ ਨਹੀਂ, ਆਪਣੇ ਨਾਲ ਕਰ ਰਹੇ ਨੇ।
ਹੂੰ ਹੂੰ
ਅਕਾਲ ਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਂਦਾ ਹੈਗਾ, ਸਤਿਗੁਰੂ ਨੂੰ ਕੀ ਪਾਉਂਦਾ ਹੈਗਾ,
ਹਾਂਜੀ ਹਾਂਜੀ
ਹੂੰ
ਇਹ ਅਕਾਲ ਪੁਰਖ ਤੇ ਤੇ ਸਤਿਗੁਰੂ ਤੇ।
ਠੀਕ ਹੈ,
ਤੁਸੀਂ ਪਹਿਲੇ ਵੀ ਬਿਆਨ ਦਿੱਤਾ ਸੀ ਵੀ ਮੈਨੂੰ ਇੱਕ ਵਾਰੀ ਹਟਾਉਣ ਦੋ, ਉਸ ਤੋਂ ਬਾਅਦ ਮੈਂ ਖੁੱਲ੍ਹ ਕੇ ਮੀਡੀਆ
ਸਰ,
ਹਾਂ ਬਿਲਕੁਲ ਬਿਲਕੁਲ, ਹੁਣ ਖੁੱਲ੍ਹ ਕੇ ਗੱਲ ਕਰ ਸਕਾਂਗੇ।
ਸਾਹਮਣੇ ਆਉਂਗਾ।
ਪੰਜ ਕੁ ਮਿੰਟ।
ਹੁਣ ਮੈਂ ਪੰਥ ਜੋਗਾ ਰਹਿ ਗਿਆ, ਕੌਮ ਜੋਗਾ ਰਹਿ ਗਿਆ ਜੀ।
ਕਿ ਲੱਗਦਾ ਕਿਤੇ ਨਾ ਕਿਤੇ ਤੁਸੀਂ ਮਾਸਟਰ ਮਾਈਂਡ ਜਿਹੜੇ ਬਾਦਲ ਪਰਿਵਾਰ ਦਾ ਸੀਗਾ ਜੀ ਮੈਸੇਂਜਰ
ਉਹ ਤਾਂ ਹੈ ਹੀ ਜੀ, ਉਹ ਉਹ ਤਾਂ ਹੈ ਹੀ ਬਿਲਕੁਲ, ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਝ।
ਠੀਕ ਹੈ।
ਸੁਖਬੀਰ ਜੀ ਵੱਲੋਂ ਹੋਇਆ?
ਮੈਨੂੰ ਨਹੀਂ ਪਤਾ, ਪਰ ਜਿਹੜਾ ਜਿੱਥੋਂ ਤੱਕ ਖਬਰਾਂ ਮਿਲ ਰਹੀਆਂ ਸੀ ਕਿ ਸ਼੍ਰੋਮਣੀ ਕਮੇਟੀ ਤੇ ਦਬਾਅ ਹੈ, ਤੇ ਦਬਾਅ ਜਿਹੜਾ ਉਹ ਸ਼੍ਰੋਮਣੀ ਕਮੇਟੀ ਤੇ ਅਕਾਲ ਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ, ਹੋਰ ਕੌਣ ਹੋ ਸਕਦਾ ਜੀ?
ਸ਼੍ਰੋਮਣੀ ਕਮੇਟੀ ਦੇ ਰਾਜਨੀਤਿਕ ਲੋਕਾਂ ਦਾ ਦਬਾਅ ਤੁਹਾਨੂੰ ਲੱਗਦਾ ਇਸ ਸਿੱਖ ਰਾਜਨੀਤੀ ਲਈ ਘਾਤਕ ਹੈ?
ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ, ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਹੀ ਸਾਬਤ ਹੁੰਦਾ ਜੀ, ਚਾਹੇ ਉਹ ਸਿੱਖ ਸੰਸਥਾਵਾਂ ਤੇ ਹੋਵੇ, ਚਾਹੇ ਵਿਅਕਤੀਆਂ ਤੇ ਹੋਵੇ, ਚਾਹੇ ਕਿਸੇ ਵੀ ਆਰਗੇਨਾਈਜੇਸ਼ਨ ਤੇ ਹੋਵੇ। ਜੇ ਸਰਕਾਰਾਂ ਦਾ ਦਬਾਅ, ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਹੈ, ਤੇ ਜੇ ਆਰਗੇਨਾਈਜੇਸ਼ਨਸ ਤੇ ਦਬਾਅ ਚਲਾ ਜਾਏ ਰਾਜਨੀਤਿਕ ਪੋਲੀਟੀਕਲ ਤੇ, ਉਹ ਵੀ ਮਾੜਾ ਹੀ ਹੁੰਦਾ ਜੀ।
ਠੀਕ।
ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਜੀ।
ਤੁਹਾਡੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ, ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਜੀ ਇਸ ਘਟਨਾਕ੍ਰਮ ਤੋਂ ਬਾਅਦ?
ਨਹੀਂ, ਮੇਰੇ ਨਾਲ ਸਾਰੇ ਹੀ ਇਕੱਲੇ ਸੁਧਾਰ ਲਹਿਰ ਵਾਲੇ ਨਹੀਂ, ਜਿੰਨੀਆਂ ਵੀ ਪੰਥ ਦੀਆਂ ਜਥੇਬੰਦੀਆਂ ਹੈ, ਜਿਨ੍ਹਾਂ ਨੂੰ ਪੰਥ ਦਾ ਦਰਦ ਹੈ, ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ, ਉਹ ਮੇਰੇ ਸੰਪਰਕ 'ਚ ਹੀ ਹੈ। ਐਵਨ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਆ ਅੱਸੀ ਪਰਸੈਂਟ ਲੋਕ ਜਿਹੜੇ ਮੇਰੇ ਸੰਪਰਕ 'ਚ ਹੈ।
ਜਿਸ ਤਰ੍ਹਾਂ ਅੱਜ ਮੀਟ- ਬੈਠਕ ਸ਼ੁਰੂ ਹੋਈ, ਤੁਹਾਨੂੰ ਪਹਿਲਾਂ ਹੀ ਕਿਹਾ ਸਹੀਆਂ ਸੀ ਵੀ ਇਹ ਹੋਏਗਾ ਸਭ?
ਨਹੀਂ, ਮੈਨੂੰ ਤਾਂ ਦੋ ਦਸੰਬਰ ਤੋਂ ਬਾਅਦ ਹੀ ਅਹਿਸਾਸ ਸੀ, ਅੱਜ ਨਹੀਂ। ਮੈਨੂੰ ਤਾਂ ਦੋ ਦਸੰਬਰ ਤੋਂ ਬਾਅਦ ਛੇ ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸੇਵਾਵਾਂ ਸਮਾਪਤ ਹੋਣਗੀਆਂ ਛੇ ਦਸੰਬਰ।
ਠੀਕ ਹੈ।
ਪਰ ਜਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਇਹ ਸਮਾਪਤ ਕੀਤੀਆਂ ਗਈਆਂ, ਪਰ ਇੱਕ ਪਾਸੇ ਜਿਹੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿ ਰਹੇ ਨੇ ਕਿ ਜਥੇਦਾਰ ਦੀ ਕੋਈ ਵੀ ਜਿਹੜੀ ਹੈ ਇਨਕੁਆਰੀ ਨਹੀਂ ਹੋ ਸਕਦੀ ਗੀ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਰਤਾ, ਪਰ ਫਿਰ ਫਿਰ ਉਸ ਤੋਂ ਬਾਅਦ ਇਨਕੁਆਰੀਆਂ ਚੱਲ ਰਹੀਆਂ।
ਜਦੋਂ ਜਦੋਂ ਧੱਕਾ ਕਰਨਾ ਹੋਵੇ, ਜਦੋਂ ਮਾਈਂਡ ਦੇ ਵਿੱਚ ਸੋਚ ਲਿਆ ਜਾਵੇ ਕਿ ਅਸੀਂ ਇਹਨੂੰ ਬਾਹਰ ਕੱਢਣਾ, ਉਦੋਂ ਕੋਈ ਮਰਿਆਦਾ, ਕੋਈ ਕਿਸੇ ਕਿਸਮ ਦਾ ਜਿਹੜਾ ਹੈਗਾ ਨਿਯਮ, ਕੋਈ ਕਾਨੂੰਨ ਉਹ ਨਹੀਂ ਦੇਖਿਆ ਜਾਂਦਾ।
ਜਿਸ ਤਰ੍ਹਾਂ ਤੁਹਾਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ, ਜੋ ਢੰਗ ਤਰੀਕਾ ਅਪਣਾਇਆ ਗਿਆ, ਤੁਹਾਨੂੰ ਲੱਗਦਾ ਭਵਿੱਖ ਦੇ ਵਿੱਚ ਹੋਰ ਕੋਈ ਐਡਾ ਜ਼ੇਰਾ ਕਰ ਸਕੂਗਾ ਫਿਰ ਇਸ?
ਨਹੀਂ, ਇਹ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ ਜੀ।
ਇਹ ਇਸ ਤੋਂ ਮੈਥੋਂ ਪਹਿਲਾਂ ਵੀ ਜਥੇਦਾਰ ਸਾਹਿਬਾਨ ਦੇ ਨਾਲ ਇਹੋ ਕੁਝ ਹੁੰਦਾ ਰਿਹਾ ਜੀ, ਤੇ ਇਹ ਓਨਾ ਚਿਰ ਚੱਲਦਾ ਹੀ ਰਹਿਣਾ ਹੈਗਾ ਜਿੰਨਾ ਚਿਰ ਸਿਆਸੀ ਦਬਾਅ ਤੋਂ ਸਾਡੀਆਂ ਸੰਸਥਾਵਾਂ ਮੁਕਤ ਨਹੀਂ ਹੁੰਦੀਆਂ, ਓਨਾ ਚਿਰ ਚੱਲਦਾ ਹੀ ਰਹੂ।
ਠੀਕ ਹੈ।
ਪਰ ਜਿਹੜਾ ਮਨਜਿੰਦਰ ਸਰਸਾ ਨੂੰ ਕੱਲ ਤੁਹਾਡੇ ਵੱਲੋਂ ਸਨਮਾਨਿਤ ਕੀਤਾ ਗਿਆ, ਉਹਦੇ ਵਿੱਚ
ਨਹੀਂ, ਸਨਮਾਨਿਤ ਨਹੀਂ ਕੀਤਾ। ਉਹ ਤਾਂ ਗੁਰਦੁਆਰਾ ਬੰਗਲਾ ਸਾਹਿਬ ਮੈਂ ਕਥਾ ਕਰਨ ਵਾਸਤੇ ਗਿਆ, ਉੱਥੇ ਬੜੂ ਸਾਹਿਬ ਵਾਲਿਆਂ ਦਾ ਗੁਰਦੁਆਰਾ ਰਕਾਬਗੰਜ ਸਮਾਗਮ ਸੀ, ਉਹਦੇ 'ਚ ਹਾਜ਼ਰੀ ਭਰਨ ਗਿਆ। ਉਹ ਬੰਗਲਾ ਸਾਹਿਬ ਆਏ, ਉੱਥੇ ਹੈੱਡ ਗ੍ਰੰਥੀ ਨੇ ਜਿਹੜੇ ਬੰਗਲਾ ਸਾਹਿਬ ਦੇ, ਉਹਨਾਂ ਨੇ ਉਹਨਾਂ ਨੂੰ ਸਨਮਾਨ ਦਿੱਤਾ। ਸਨਮਾਨ ਲੈ ਕੇ, ਸਰੋਪਾ ਲੈ ਕੇ ਉਹ ਥੱਲੇ ਦਫ਼ਤਰ ਦੇ ਵਿੱਚ ਮੈਂ ਪ੍ਰਸ਼ਾਦਾ ਛਕ ਰਿਹਾ, ਮੇਰੇ ਕੋਲ ਆਏ ਆ, ਫੋਟੋ ਖਿਚਾਈ, ਇਹਦੇ 'ਚ ਮਾੜੀ ਗੱਲ ਕੀ ਹੈ?
ਸਹਿਜਧਾਰੀ ਸਿੰਘ ਸਿੱਖ ਨੂੰ ਸਰੋਪਾ ਦੇਣਾ ਨੂੰ ਲੈ ਕੇ ਤੁਹਾਨੂੰ ਟਰੋਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ।
ਜਿਹੜੇ ਟਰੋਲ ਕਰ ਰਹੇ ਹੋ ਤਾਂ ਮੇਰੀਆਂ ਜਥੇਦਾਰੀ ਨੇ ਦੋ ਮਹੀਨੇ ਤੋਂ ਹੀ ਸੇਵਾਵਾਂ ਸਮਾਪਤ ਕਰ ਚੁੱਕੇ, ਉਹਨਾਂ ਨੂੰ ਤਾਂ ਅਧਿਕਾਰ ਹੀ ਨਹੀਂ ਟਰੋਲ ਕਰਨ ਦਾ।
ਠੀਕ ਹੈ।
ਨਾਲੇ ਟਰੋਲ ਉਹ ਕਰ ਰਹੇ ਜਿਨ੍ਹਾਂ ਦੀ ਪੱਚੀ ਸਾਲ ਜਿਹੜੀ ਗੂੜ੍ਹੀ ਸਾਂਝ ਰਹੀ ਹੈ ਤੇ ਹੁਣ ਵੀ ਰਾਤ ਨੂੰ ਗੱਲਾਂ ਕਰਦੇ ਨੇ ਉਹਨਾਂ ਨਾਲ, ਜਿਨ੍ਹਾਂ ਦੇ ਨਾਲ ਫੋਟੋ ਤੋਂ ਮੇਰੇ ਤੇ ਇਤਰਾਜ਼ ਹੈ, ਤੇ ਰਾਤ ਨੂੰ ਤਾਂ ਗੱਲਾਂ ਕਰਦੇ ਨੇ ਉਹ ਸਾਰੇ, ਉਹਨਾਂ ਦੇ ਵੱਡੇ ਵੱਡੇ ਆ ਕੇ ਗੱਲਾਂ ਕਰਦੇ ਨੇ।
ਠੀਕ, ਠੀਕ, ਧੰਨਵਾਦ।
ਵੀ ਅੜੇ ਹੋਏ ਨੇ ਨਾ ਕਿ ਵੀ ਉਹਨਾਂ ਨੂੰ ਜਦੋਂ ਤਨਖਾਹੀਆ ਕਰਾਰ ਦਿੱਤਾ ਹੋਇਆ ਤਾਂ ਕਿਉਂ ਜਿਹੜਾ
ਕਿਹਨੂੰ ਤਨਖਾਹੀਆ ਕਰਾਰ ਦਿੱਤਾ ਜੀ?
ਆਪਣੇ ਨੂੰ ਮਨਜਿੰਦਰ ਸਰਸਾ ਨੂੰ
ਨਹੀਂ, ਉਹਨੂੰ ਤਨਖਾਹੀਆ ਕਰਾਰ ਨਹੀਂ ਦਿੱਤਾ ਜੀ। ਕਿਹਨੇ ਦਿੱਤਾ ਜੀ?
ਅੱਛਾ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇਹੀ ਚੱਲ ਰਿਹਾ ਲਗਾਤਾਰ।
ਨਹੀਂ, ਫੇਕ ਹੈ ਜੀ। ਨਹੀਂ, ਉਹ ਸੋਸ਼ਲ ਮੀਡੀਆ ਕਿਹੜੇ ਹੈਗੇ, ਉਹ ਮਰਿਆਦਾ ਤੋਂ ਹੀਣੇ ਲੋਕ ਬਾਹਰ ਰੱਖਿਆ ਜੀ। ਉਹਨਾਂ ਨੂੰ ਮੇਰੇ ਲੈਣ ਦੇ ਨਾਲ ਵੀ ਦੋ ਦਿਨ ਵਾਸਤੇ ਕੰਮ ਮਿਲ ਗਿਆ, ਹੁਣ ਦੋ ਦਿਨ ਖੂਬ ਜਿਹੜਾ ਉਹ ਇਸ ਕਾਰਵਾਈ ਨੂੰ ਜਿਹੜਾ ਉਹ ਸਲਾਉਣਗੇ ਜੀ। ਕੰਮ ਮਿਲ ਗਿਆ, ਲੱਗੇ, ਕੋਈ ਗੱਲ।
ਧੰਨਵਾਦ।
ਪਰ ਤੁਹਾਡੇ ਤੇ ਇਸ ਗੱਲ ਨੂੰ ਲੈ ਕੇ ਭਾਜਪਾ ਦੇ ਨਾਲ ਨਜ਼ਦੀਕੀਆਂ ਨੇ।
ਉਹ ਐ ਨਹੀਂ ਹੁਣ ਨਜ਼ਦੀਕੀਆਂ ਨਜ਼ਦੂਕੀਆਂ ਨਹੀਂ ਹੁੰਦੀਆਂ। ਜੇ ਤੁਸੀਂ ਕਿਸੇ ਨਾਲ ਬਹਿ ਜਾਂਦੇ ਹੋ, ਕਿਸੇ ਨਾਲ ਉੱਠ ਖੜਦੇ ਹੋ, ਕਿਸੇ ਨਾਲ ਚਾਹ ਪੀ ਲੈਂਦੇ ਹੋ, ਤੇ ਤੁਸੀਂ ਉਹਦੇ ਨਹੀਂ ਬਣ ਜਾਂਦੇ, ਨਾ ਉਹ ਤੁਹਾਡਾ।